ਚੰਡਾਲ ਨੁਹਾ ਵੀਡੀਓ ਦੇ ਵਿੱਚ ਪਹਿਲਾਂ ਤਾਂ ਪ੍ਰੀਤ ਹੋਣੀ ਬੇਬੇ ਦੇ ਮਗਰ ਹੀ ਪਏ ਸੀ, ਪਰ ਹੁਣ ਉਹਨਾਂ ਨੇ ਬਾਪੂ ਨੂੰ ਮਾਰਨ ਦੀ ਵੀ ਪਲੈਨਿੰਗ ਬਣਾ ਲਈ ਆ। ਪਰ ਉਹਨਾਂ ਨੂੰ ਇਹ ਇਹ ਨਹੀਂ ਸੀ ਪਤਾ ਕਿ ਪਾਲੀ ਉੱਪਰ ਦੀ ਆ ਜਾਵੇਗੀ, ਕਿਉਂਕਿ ਪਾਲੀ ਨੇ ਉਹਨਾਂ ਨੂੰ ਦਿਨ ਤਰੀਕ ਨਹੀਂ ਦੱਸੀ ਸੀ ਵੀ ਮੈਂ ਕਿਹੜੇ ਦਿਨ ਆਉਣਾ ਹੈ। ਇਸ ਗੱਲ ਦਾ ਬੇਬੇ ਬਾਪੂ ਨੂੰ ਵੀ ਤੇ ਪ੍ਰੀਤ, ਵਿੱਕੀ ਹੁਣਾਂ, ਸੰਦੀਪ, ਕੰਵਲ ਨੂੰ ਨਹੀਂ ਸੀ ਪਤਾ ਕਿ ਕਿਹੜੇ ਦਿਨ ਪ੍ਰੀਤ ਪ੍ਰੀਤ ਨੇ ਜੋ ਬੇਬੇ ਨੂੰ ਕੁੱਟਿਆ ਸੀ ਉਸ ਦਾ ਸੱਚ ਸਾਹਮਣੇ ਆ ਜਾਣਾ ਹੈ, ਕਿਉਂਕਿ ਪਾਲੀ ਬਾਹਰ ਗਈ ਹੈ ਤੇ ਬੇਬੇ ਬਾਪੂ ਦੀ ਬੇਟੀ ਹੈ ਤੇ ਉਸ ਨੇ ਵਾਪਸ ਆਉਣਾ ਸੀ ਤੇ ਪਰ ਉਹ ਉਡੀਕ ਕਰ ਰਹੀ ਸੀ, ਉਸ ਨੂੰ ਟਿਕਟ ਨਹੀਂ ਸੀ ਮਿਲ ਰਹੀ। ਪਰ ਜਿਸ ਦਿਨ ਉਹ ਹੁਣ ਬਾਪੂ ਨੂੰ ਗੱਡੀ ਚਾੜ੍ਹਨ ਬਾਰੇ ਸੋਚ ਰਹੇ ਆ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਾਲੀ ਨੇ ਆ ਜਾਣਾ ਵਾ। ਪਾਲੀ ਨੂੰ ਵੀ ਅਜੇ ਤੱਕ ਇਹ ਨਹੀਂ ਪਤਾ ਕਿ ਇਹਨਾਂ ਨੇ ਬੇਬੇ ਨੂੰ ਮਾਰਿਆ ਏ ਤੇ ਬੇਬੇ ਨੂੰ ਪ੍ਰੀਤ ਨੇ ਕੁੱਟਮਾਰ ਕਰਕੇ ਤੇ ਬਾਅਦ ਵਿੱਚ ਹਸਪਤਾਲ ਲੈ ਗਏ ਆ। ਪਾਲੀ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਉਹਨੂੰ ਵੀ ਘਰ ਆ ਕੇ ਹੀ ਪਤਾ ਚੱਲਣਾ ਏ ਕਿ ਇਹਨਾਂ ਨੇ ਪਿੱਛੋਂ ਕੀ ਕੀ ਕਰਤੂਤਾਂ ਕੀਤੀਆਂ ਨੇ। ਪਰ ਪਾਲੀ ਨੂੰ ਇੰਨਾ ਪਤਾ ਏ ਕਿ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਏ ਬੇਬੇ ਬਾਪੂ ਨੂੰ। ਤੇ ਹੁਣ ਵਿੱਕੀ ਨੇ ਵੀ ਨਵੀਂ ਸਾਜ਼ਿਸ਼ ਚੱਲ ਪੈ ਦਿੱਤੀ ਹੈ ਤੇ ਸੰਦੀਪ ਨੂੰ ਪੜ੍ਹਾ ਦਿੱਤਾ ਤੇ ਕਿ ਕਿ ਤੂੰ ਹੁਣ ਬੇਬੇ ਦਾ ਸਫਾਇਆ ਅਸੀਂ ਕਰ ਦਿੱਤਾ ਤੇ ਹੁਣ ਬਾਪੂ ਦਾ ਸਫਾਇਆ ਤੂੰ ਕਰਨਾ ਏ। ਤੇ ਉਧਰ ਬਾਪੂ ਨੇ ਸੋ ਸੋਨੂੰ ਤੋਂ ਕਹਾ ਕੇ ਆਪਣੀ ਭੈਣ ਨੂੰ ਫੋਨ ਲਗਾ ਦਿੱਤਾ ਏ, ਜਾਣੀ ਕਿ ਵਿੱਕੀ ਸੰਦੀਪ ਦੀ ਉਹਨਾਂ ਦੀ ਭੂਆ ਨੂੰ ਫੋਨ ਲਗਾ ਦਿੱਤਾ ਏ ਵੀ ਤੂੰ ਆ ਤੇ ਆਪਣੀ ਭੈ ਭਰਜਾਈ ਨੂੰ ਬਚਾ ਲਾ। ਤੇ ਉਸ ਨੂੰ ਅਜੇ ਇਹ ਭਰਜਾਈ ਨੂੰ ਵੀ ਅਜੇ ਇਹ ਨਹੀਂ ਪਤਾ ਕਿ ਪ੍ਰਦੀਪ ਪ੍ਰੀਤ ਨੇ ਹੀ ਕੁਟਾਪਾ ਕੀਤਾ ਏ ਤੇ ਉਸ ਨੂੰ ਅੰਦਰ ਮਾਰ ਕੇ ਕੁੱਟਿਆ ਏ। ਤੇ ਬਾਪੂ ਨੂੰ ਵੀ ਅਜੇ ਇਹਨਾਂ ਚੀਜ਼ਾਂ ਤੋਂ ਨਹੀਂ ਪਤਾ, ਪਰ ਬਾਪੂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਉਹ ਚੰਗੀ ਭਲੀ ਸੀਗੀ ਤੇ ਉਸ ਨੂੰ ਅਚਾਨਕ ਕੁਛ ਨਹੀਂ ਹੋ ਸਕਦਾ, ਇਹ ਸਭ ਕੁਛ ਕੀਤਾ ਕਰਾਇਆ ਇਹਨਾਂ ਦਾ ਹੀ ਹੈ। ਉਸ ਦਾ ਮੱਥਾ ਖਣਕ ਹੀ ਰਿਹਾ ਏ। ਤੇ ਜਦੋਂ ਉਹ ਬਾਪੂ ਨੂੰ ਮਾਰਨ ਦੀ ਪਲੈਨਿੰਗ ਬਣਾ ਰਹੇ ਹੁੰਦੇ ਆ ਤੇ ਬਾਪੂ ਨੂੰ ਮਾਰਨ ਲਈ ਜਾ ਰਹੇ ਹੁੰਦੇ ਆ ਤਾਂ ਉੱਪਰੋਂ ਪਾਲੀ ਆ ਜਾਂਦੀ ਹੈ ਤੇ ਪਹਿਲਾਂ ਤਾਂ ਉਹ ਸੰਦੀਪ ਨੂੰ ਸਬਕ ਸਿਖਾਉਂਦੀ ਹੈ ਤੇ ਬਾਅਦ ਵਿੱਚ ਉਹ ਪ੍ਰੀਤ ਨੂੰ ਸਬਕ ਸਿਖਾਉਂਦੀ ਹੈ ਤੇ ਵਿੱਕੀ ਨੂੰ ਸਬਕ ਸਿਖਾਉਂਦੀ ਹੈ। ਉਹ ਕਹਿੰਦੀ ਮੈਂ ਬੇਬੇ ਬਾਪੂ ਨੂੰ ਆਪਣੇ ਨਾਲ ਹੀ ਆਸਟ੍ਰੇਲੀਆ ਲੈ ਜਾਣਾ ਹੈ ਤੇ ਸੋਨੂੰ ਪੈਲੀ ਦੇ ਵਿੱਚੋਂ ਡੱਕਾ ਵੀ ਨਹੀਂ ਦੇਣਾ। ਤੇ ਇਹ ਸੁਣ ਕੇ ਉਹ ਪ੍ਰੀਤ ਵਿੱਕੀ ਹੋਰਾਂ ਦੇ ਹੋਸ਼ ਉੱਡ ਜਾਂਦੇ ਆ ਤੇ ਪ੍ਰੀਤ ਤੇ ਉਹ ਤਾਂ ਉਸ ਨੂੰ ਆਪਣੀ ਗੱਲਾਂ ਦੇ ਵਿੱਚ ਲੈ ਲੈ ਕੇ ਜਾਂਦੀ ਹੁੰਦੀ ਹੈ ਤੇ ਪ੍ਰੀਤ ਨੇ ਆਪਣੇ ਮਗਰ ਲਾ ਕੇ ਕੰਵਲ ਦੀ ਮੰਮੀ ਦੀ ਵੀ ਰੇਲ ਬਣਾ ਦਿੱਤੀ, ਜਾਣੀ ਕਿ ਕੰਵਲ ਦੀ ਸੱਸ ਸੰਦੀਪ ਦੀ ਮਾਂ ਦੀ ਵੀ ਰੇਲ ਬਣਵਾ ਦਿੱਤੀ ਆ। ਪਰ ਉਹਨਾਂ ਸਾਰਿਆਂ ਨੂੰ ਇਹ ਨਹੀਂ ਪਤਾ ਕਿ ਬੇਬੇ ਬੇਬੇ ਬਾਪੂ ਨੇ ਤਾਂ ਪਹਿਲਾਂ ਹੀ ਉਹਨਾਂ ਨੂੰ ਬੇਦਖਲ ਕਰ ਦਿੱਤਾ ਏ ਤੇ ਬੇਦਖਲੀ ਦਾ ਜੇ ਉਹਨਾਂ ਨੂੰ ਇਹ ਪਤਾ ਕਿ ਕਰਨ ਜਾਣਾ ਹੀ ਸੀਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਨੂੰ ਪਹਿਲਾਂ ਹੀ ਬੇਦਖਲ ਕਰ ਦਿੱਤਾ ਏ।